ਮੈਂ ਕਹਣਾ ਵੀ ਜਾਦਾ ਮੈਂ ਇਹਨਾਂ ਨੂੰ ਮਾਰੂੰਗਾ ਜਾਂ ਮਰੂੰਗਾ। ਜਿਹੜਾ ਕੱਲ ਪਰਸੋਂ ਲੱਗਾ ਹੋ ਗਿਆ ਮੈਂ ਕੱਲ ਦਾ ਟਾਈਮ ਦਿੱਤਾ ਹੈਗਾ ਪ੍ਰਸ਼ਾਸਨ ਨੂੰ ਵੀ ਜਿਹੜਾ 1 ਵਜੇ ਠੀਕ ਆ ਜਿਹੜਾ ਮੈਂ ਹੈਗਾ ਸੁਸੇੜ ਖਾਨ। ਆਰ ਤੇ ਪਰੇਸ਼ਾਨ ਕਿਵੇਂ ਕਰ ਰਿਹਾ ਮੇਰੇ ਜਿੰਨੇ ਝੂਠੇ ਪਰਚੇ ਤੇ ਸਾਰਾਂ ਦੇ ਚਲਾਨ ਪੇਸ਼ ਕੀਤੇ। ਇੱਕ ਦਿਨ 'ਚ ਕਈ ਵੀ ਰੀਤਨ ਤੰਤਰਿਕਾ ਵੀ ਹੁੰਦੀਆਂ ਤੇ ਤਿੰਨ ਤਿੰਨ ਜਵਾਨ ਤਾਂ ਵੀ ਕਰਾਉਣੀਆਂ। ਇਹਨਾਂ ਨੇ ਬਣਾਏ ਹੋਏ ਸਰਪੰਚਾ ਜਿਹੜੇ ਕਹਿੰਦੇ ਸੀ ਆਮਾ ਦੀ ਪਾਰਟੀ ਦੇ ਆ ਉਹ ਪਿੱਟ ਪੱਟ ਕੇ ਰੋਈ ਜਾਂਦੇ ਕਿਤੇ ਸਾਨੂੰ ਕੋਈ ਕੁੱਟ ਗਿਆ। ਕੋਈ ਕਹਿੰਦਾ ਸਾਨੂੰ ਕੋਈ ਕੁੱਟ ਗਿਆ। ਭਗਵਾਨ ਤਮਾਨ ਆ ਜਿਹੜਾ ਉਹਦਾ ਖਰਾਬ ਦਿਮਾਗ ਕੀਤਾ ਹੈ ਉਤਲੇ ਲਾੜੇ ਜਿਹੜਾ ਕੇਜਰੀਵਾਲ ਤੇ ਉਦੋਂ ਉਹ ਕੇਜਰੀਵਾਲ ਦਾ ਦਿਮਾਗ ਖਰਾਬ ਕੀਤਾ ਹੋਇਆ ਉਹ ਤੁਹਾਨੂੰ ਪਤਾ ਹੀ ਹੈ ਏ ਟੀਮ ਨੇ ਅੱਛਾ ਹੁਣ ਕੇਜਰੀਵਾਲ ਦੱਸਿਆ ਕਰੂਗਾ ਵੀ ਪੰਜਾਬ ਚ ਕੀ ਹੋਣਾ ਤੇ ਕੀ ਨਹੀਂ ਉਹ ਕੌਣ ਹੁੰਦਾ ਸਾਡੇ ਪੰਜਾਬ ਵਾਲ ਇੱਕ ਬਾਹਰੋਂ ਲਿਆ ਕੇ ਬੰਦਾ ਕਵੇ ਵੀ ਮੰਨ ਲਓ ਯਾਰ ਵੀ ਐਸ ਪਾਰਕ ਚ ਖੜਕੇ ਕੋਈ ਜੂਪੀ ਦਾ ਮੰਤਰੀ ਸੰਤਰੀ ਜਾਂ ਕੋਈ ਦਿੱਲੀ ਦਾ ਕਵੇ ਵੀ ਮੈਂ ਦੱਸੂਗਾ ਇੱਥੇ ਕਿਹੜੇ ਦਰਖਤ ਲਾਉਣੇ ਆ ਤੋਂ ਬਾਅਦ ਉਹਨਾਂ ਦੀ ਆੜ ਦੇ ਹੇਠ ਉੱਥੇ ਟੀਚਰ ਆ ਜਿਹੜਾ ਨਸ਼ਾ ਵੇਚ ਰਿਹਾ ਤੇ ਤੁਸੀਂ ਉਹ ਖਬਰ ਵੀ ਦੇਖੀ ਆ ਐਸਪੀ ਜਸਮੀਤ ਨੇ ਜਿਹੜੀ ਇਹ ਗੱਲ ਕਹੀ ਹੈ ਵੀ 2.5 ਕਿਲੋ ਫੀਮ ਉਹ ਮੱਤੇਪਿੰਡ ਦੀਆਂ ਤਾਰਾਂ ਨਾਲ ਜੁੜਦੀ ਆ ਮੱਤੇਪਿੰਡ ਦੇ ਸਕੂਲ ਨਾਲ ਜੁੜਦੀ ਆ ਸੀਸ ਚੱਕਰ ਨਾਲ ਆਪਣੇ ਗੋਡਿਆਂ ਦਾ ਇਹਨਾਂ ਦੀ ਰੇਸ ਦੇਖੀ ਕਿਵੇਂ ਲਮਾਉਦੇ ਲੋਕ ਬਾਈ ਜੀ ਅਸੀਂ ਪਿੰਨਾਂ ਤੋਂ ਜਦੋਂ ਜਾਣੇ ਆ ਹੋਰ ਬਹੁਤ ਸਾਰੇ ਲੋਕ ਬਾਥੀਆਂ ਜੋੜ ਲਾ ਕੇ ਕਹਿੰਦੇ ਵੀ 2027 'ਚ ਕੰਮ ਆਉਣੀਆਂ ਬਾਰਸੂਰਾ ਠੀਕ 1 ਵਜੇ ਦਾ ਮੈਂ ਸੋਚਿਆ ਤੇ ਉਹਦੇ ਤੇ ਸਾਰੇ ਜਿਹੜੀ ਲਿਸਟ ਬਣਾਈ ਹੋਈ ਹੈ ਇੱਥੋਂ ਦਾ ਐਮ.ਐਲ.ਏ. ਰਜੇਸ਼ ਤੇ ਡੀ.ਐਸ.ਪੀ. ਸੁਖਦੀਪ ਤੇ ਅਮਰਿੰਦਰ ਗਿੱਲ ਤੇ ਉਹਦੇ ਨਾਲ ਜਿਹੜੇ ਸਾਥੀ ਆ ਇਹ ਜਿਹੜੇ 10 11 ਜਣੇ ਆ ਇਹ ਮੇਰੀ ਮੌਤ ਦੇ ਜਿਹੜੇ ਜ਼ਿੰਮੇਵਾਰ ਨੇ ਪਹਿਲਾਂ ਤਾਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਅਸੀਂ ਧੰਨਵਾਦ ਕਰਦੇ ਆ ਅਸੀਂ ਮਜ਼ਦੂਰ ਜਥੇਬੰਦੀਆਂ ਵੱਲੋਂ ਅਸੀਂ ਬਹੁਤ ਇੱਕ ਸਾਫ਼ ਕਰਦੇ ਆ ਗੱਲ ਵੀ ਜਿਹੜਾ ਮੇਰੇ ਤੇ ਅਨਮਨੁੱਖੀ ਦਸ਼ਤਦ ਹੋਇਆ ਹੋਇਆ ਕਿਉਂ ਤੇ ਉਹਦੇ ਕਾਰਨ ਕੀ ਰਹੇ ਇੱਕ ਤਾਂ ਜਿਵੇਂ ਮੱਤੇਪਿੰਡ ਇੱਕ ਤਣਾਟਾਂ ਦੀ ਧੌਂਟ ਜਿਹੜਾ ਕਿੱਲਾ ਹੈਗਾ ਸਕੂਲ ਦਾ ਜਿਹੜਾ ਮਾਮਲਾ ਤੁਸੀਂ ਦੇਖਿਆ ਹੀ ਪਿਛਲੇ ਦਿਨ ਹੀ ਆਪਾਂ ਲੜਿਆ ਹੈਗਾ ਤੇ ਉਸ ਤੋਂ ਬਾਅਦ ਜਿਹੜੀ ਆਪਾਂ ਗੱਲ ਕਹਿੰਦੇ ਸੀ ਇੱਥੇ ਪ੍ਰਬੰਧ ਠੀਕ ਨਹੀਂ ਇੱਥੇ ਪ੍ਰਬੰਧ ਠੀਕ ਨਹੀਂ ਤੇ ਜਿਹੜੇ ਉਹ ਆਪ ਨੂੰ ਆਪ ਕਹਾਉਂਦੇ ਹੈਗੇ ਵੀ ਅਸੀਂ ਕਮੇਟੀ ਦੇ ਅਹੁਦੇਦਾਰਾਂ ਜਾਂ ਪ੍ਰਧਾਨਾਂ ਜਾਂ ਵਰਕਰਾਂ ਤੇ ਜਾਂ ਜੇਆਂ ਤੇ ਜਾਂ ਵੋਹਾਂ ਆ ਉਸ ਤੋਂ ਬਾਅਦ ਉਹਨਾਂ ਦੀ ਆੜ ਦੇ ਹੇਠ ਉੱਥੇ ਟੀਚਰ ਹੈ ਜਿਹੜਾ ਨਸ਼ਾ ਵੇਚ ਰਿਹਾ ਤੇ ਤੁਸੀਂ ਉਹ ਖਬਰ ਵੀ ਦੇਖੀ ਆ ਐਸਪੀ ਜਸਮੀਤ ਨੇ ਜਿਹੜੀ ਇਹ ਗੱਲ ਕਹੀ ਹੈ ਵੀ ਜਿਹੜਾ ਟਾਈ ਕਿੱਲੋ ਫੀਮ ਉਹ ਮੱਤੇਪਿੰਡ ਦੀਆਂ ਤਾਰਾਂ ਨਾਲ ਜੁੜਦੀ ਹੈ ਮੱਤੇਪਿੰਡ ਦੇ ਸਕੂਲ ਨਾਲ ਜੁੜਦੀ ਹੈ ਉਹ ਲਾਇਬ੍ਰੇਰੀ ਜਿਹੜਾ ਮਾਸਟਰ ਹੈਗਾ ਵੀ ਉਦੋਂ 2.5 ਕਿਲੋ ਜਿਹੜੀ ਫੀਮ ਹੈ ਉਹ ਫੜੀ ਗਈ ਆ ਆਪਾਂ ਸਾਰਿਆਂ ਨੇ ਉਹ ਖਬਰ ਦੇਖੀ ਆ ਇਹਦਾ ਮਤਲਬ ਕਿ ਵੀ ਅਸੀਂ ਠੀਕ ਰੌਲਾ ਪਾਉਂਦੇ ਸੀ ਵੀ ਪ੍ਰਭਾਵੋ ਇੱਥੇ ਪ੍ਰਬੰਧ ਠੀਕ ਨਹੀਂ ਹੈ ਇੱਥੇ ਜਿਹੜੀ ਕਮੇਟੀ ਆ ਉਹਦਾ ਜਿਹੜਾ ਧਿਆਨ ਆ ਪੈਸੇ ਖਾਨਚ ਆ ਗਵਨ ਕਰਨ ਚ ਆ ਇੱਥੇ ਜਿਹੜਾ ਸਾਡੇ ਮਜ਼ਦੂਰਾਂ ਦੇ ਜਵਾਕ ਵਡਾਉਣ ਚ ਨਹੀਂ ਇਹਦੇ ਨਾਲ ਦੂਜੀ ਗੱਲ ਜਿਹੜੀ ਲੱਗਦੀ ਹੈਗੀ ਇਹ ਵੀ ਇੱਥੋਂ ਦੀ ਜਿਹੜੀ ਸਿਆਸਤ ਹੈਗੀ ਆ ਆਮ ਆਦਮੀ ਪਾਰਟੀ ਹੈਗੀ ਤੇ ਜਿਹੜੇ ਉਹਨਾਂ ਦੇ ਵਿਧਾਇਕ ਹੈਗੇ ਆ ਵੀ ਉਹ ਤੁਸੀਂ ਦੇਖਿਆ ਹੋਣਾ ਵੀ ਯਾਰ ਆ ਸਰਪੰਚੀ ਰੁਈ ਜਾਂਦੇ ਆ ਇਹਨਾਂ ਨੇ ਬਣਾਏ ਹੋਏ ਸਰਪੰਚਾ ਜਿਹੜੇ ਕਹਿੰਦੇ ਸੀ ਆਮ ਆਦਮੀ ਪਾਰਟੀ ਦੇ ਆ ਉਹ ਪਟ ਪਟ ਕੇ ਰੁਈ ਜਾਂਦੇ ਆ ਕਿਤੇ ਸਾਨੂੰ ਕੋਈ ਕੁੱਟ ਗਿਆ ਕੋਈ ਕਹਿੰਦਾ ਸਾਨੂੰ ਕੋਈ ਕੁੱਟ ਗਿਆ ਇਸੇ ਤਰ੍ਹਾਂ ਹੀ ਜੇ ਆਪਾਂ ਜਨਰਲੀ ਗੱਲ ਕਰੀਏ ਮੇਰੇ ਲਈ ਜਿਹੜੀ ਅਨਮਨੁੱਖੀ ਦਸ਼ੱਦਤ ਦਾ ਜਿਹੜਾ ਤੁਹਾਡਾ ਸਵਾਲ ਹੈਗਾ ਇਹ ਤੇ ਆਪਾਂ ਪਿੱਛੇ ਇੱਕ ਉਦਾਹਰਨ ਦੀ ਗੱਲ ਕਰੀਏ ਅਨਮਨੁੱਖੀ ਦਸ਼ੱਦਤਾਂ ਕਰਨਲ ਤੇ ਵੀ ਹੋਇਆ ਜੀਦਾ ਅਹੁਦਾ ਬਹੁਤ ਵੱਡਾ ਹੈ ਜੀਦਾ ਅਹੁਦਾ ਆਈਜੀ ਡੀਆਈਜੀ ਤੋਂ ਉੱਪਰ ਹੈਗਾ ਤੇ ਉਹਦਾ ਕੀ ਬਣ ਗਿਆ ਉਹਦੇ ਇਥੋਂ ਦੀ ਭਗਵੰਤ ਮਾਨ ਨੇ ਉਸ ਬੀਬੀ ਦਾ ਉਸ ਭੈਣ ਦਾ ਸਿਰ ਤੇ ਜਿਹੜਾ ਹੱਥ ਰੱਖ ਕੇ ਸਿਰ ਪਲੋਸਦਾ ਹੈਗਾ ਵੀ ਸ਼ਾਮ ਨੂੰ 6 ਵਜੇ ਮੈਂ ਤੁਹਾਨੂੰ ਇਨਸਾਫ ਦੇ ਦੂੰ ਤੇ ਐਡੀਟੇਸ਼ਨ ਵੀ ਇੱਡ ਤਕੜਾ ਹੋ ਗਿਆ ਤੇ ਇੱਕ ਕਰਨਲ ਰੈਂਕ ਦਾ ਬੰਦਾ ਕੁੱਟਿਆ ਜਾਵੇ ਬਾਈ ਉਹਨੂੰ ਇਨਸਾਫ ਮਿਲ ਗਿਆ ਨਹੀਂ ਮਿਲਿਆ ਇਸੇ ਤਰੀਕੇ ਦੋ ਨੌਜਵਾਨ ਜਿਨ੍ਹਾਂ ਦਾ ਇੱਕ ਸੈਲਰ ਨਾਲ ਰੌਲਾ ਹੈਗਾ ਬਾਈ ਉਹ ਦੋਵੇਂ ਜਣੇ ਦੋਵੇਂ ਭਰਾ ਜਿਹੜੇ ਹੈਗੇ ਆ ਪਰਿਵਾਰ ਸਮੇਤ ਆ ਬਾਈ ਉਹ ਐਡੀਟੇਸ਼ਨ ਕਰ ਰਿਹਾ ਬਾਈ ਇਨਸਾਫ ਮਿਲ ਗਿਆ ਇਸੇ ਤਰ੍ਹਾਂ ਹੀ ਆ ਗੁਰੂ ਹਰ ਸਾਹਾਏ ਆਨਮਨੁੱਖੀ ਦਸ਼ਰਦ ਹੋਇਆ ਮੁੰਡੇ ਤੇ ਉਸ ਮੁੰਡੇ ਨੂੰ ਮੇਰੇ ਵਾਂਗੂ ਹੀ ਪੁਲਿਸ ਨੇ ਨਜਾਇਜ਼ ਚੱਕ ਕੇ ਲੈ ਕੇ ਥਾਣੇ ਬੰਦ ਕੀਤਾ ਉਹਨੂੰ ਕੁੱਟਿਆ ਕੀ ਇਨਸਾਫ ਮਿਲ ਗਿਆ ਇਸੇ ਤਰ੍ਹਾਂ ਜਦੋਂ ਮੁੰਡਾ ਸੁਸਾਇਡ ਕਰ ਗਿਆ ਜਦੋਂ ਮੁੰਡਾ ਉਹਦੀ ਡੈਥ ਹੋ ਜਾਂਦੀ ਹੈ ਇਸੇ ਤਰੀ ਜਲੰਧਰ ਜਿਵੇਂ ਹੋਇਆ ਜਲੰਧਰ ਤੁਸੀਂ ਅੱਖਾਂ ਵਿੱਚ ਸੋਸ਼ਲ ਮੀਡੀਆ ਦੇ ਦੇਖਿਆ ਜਲੰਧਰ ਇਸੇ ਤਰ੍ਹਾਂ ਹੀ ਪੁਲਿਸ ਨੇ ਕੀਤਾ ਤੇ ਉਹ ਮੁੰਡਾ ਜਿਹੜਾ ਅਨਮਨੁੱਖੀ ਦਿਸਦਰ ਨਾਂ ਚੱਲਦਾ ਹੋਇਆ ਸੁਸਾਇਡ ਕਰ ਗਿਆ ਤੇ ਫਿਰ ਉਹ ਹਾਈ ਕੋਰਟ ਨੇ ਕੋਰਟ ਨੇ ਇਹ ਮਤਲਬ ਉਹਦਾ ਜਿਹੜਾ ਹੈਗਾ ਉਹਨਾਂ ਨੂੰ ਸਸਪੈਂਡ ਕੀਤਾ ਹੈਗਾ ਡਿਸਮਿਸ ਕੀਤਾ ਤੇ ਉਹਨਾਂ ਨੂੰ ਸਜ਼ਾ ਵੀ ਹੋਣੀ ਹੈਗੀ ਆ ਇਹਦਾ ਕਾਰਨ ਇਹ ਵੀ ਜਦੋਂ ਤੁਸੀਂ ਲੜਦੇ ਹੈਗੇ ਆ ਐਡੀਟਿਸ਼ਨ ਕਰਦੇ ਹੈਗੇ ਆ ਤੇ ਉਹ ਤੁਹਾਨੂੰ ਕੁੱਟ ਕੇ ਦਿਵਲ ਦਿੰਦੇ ਹੈਗੇ ਆ ਤੇ ਉਹਦਾ ਕਾਰਨ ਹੈ ਵੀ ਤੁਸੀਂ ਮਜਬੂਰ ਕਰਦੇ ਹੋ ਸੁਸਾਇਡ ਕਰਨ ਵਾਸਤੇ ਇਸੇ ਤਰੀਕੇ ਦਾ ਮੈਂ ਇੱਕ ਪ੍ਰੈਸ ਬਿਆਨ ਵੀ ਮੇਰਾ ਜਿਹੜਾ ਕੱਲ ਪਰਸੋਂ ਲੱਗਾ ਹੋ ਗਿਆ ਮੈਂ ਕੱਲ ਦਾ ਟਾਈਮ ਦਿੱਤਾ ਹੈਗਾ ਪ੍ਰੈਸਰ ਨੂੰ ਵੀ ਜਿਹੜਾ 1 ਵਜੇ ਠੀਕ ਆ ਜਿਹੜਾ ਮੈਂ ਹੈਗਾ ਸੁਸਾਇਡ ਕਰਨਾ ਜਿਹੜੀ ਮੇਰੀ ਇਨਕੁਆਰੀ ਵਿੱਚ ਕਿਉਂ ਕਰਨਾ ਇਹ ਨਹੀਂ ਹੈਗਾ ਬਹੁਤ ਸਾਰੇ ਹੁਣ ਤੁਹਾਡੇ ਚੈਨਲਾਂ ਦੇ ਕਹਿਣਗੇ ਵੀ ਆਫ ਆਹ ਗੱਲ ਠੀਕ ਨਹੀਂ ਆ ਗੱਲ ਠੀਕ ਨਹੀਂ ਤੇ ਜਿਹੜੇ ਕਹਿੰਦੇ ਠੀਕ ਨਹੀਂ ਫਿਰ ਉਹ ਕੀ ਗੋਰੇ ਦੇ ਨਾਲ ਆ ਕੇ ਖੜ ਗਏ ਹੂੰ ਜਿਆਦਾ ਗੋਰਾ ਕਿਸੇ ਭਾਜਪਾ ਚ ਸ਼ਾਮਲ ਹੁੰਦਾ ਤੇ ਫਿਰ ਉਹ ਤੇ ਤੂੰ ਤਲਾਉਂਦੇ ਵੀ ਯਾਰ ਗੋਰਾ ਤਾਂ ਹੁਣ ਵੀ ਆਹ ਕਰਕੇ ਐਸ ਕਰਕੇ ਨਹੀਂ ਅਸੀਂ ਤਾਂ ਆਏ ਸੀ ਗੋਰੇ ਦੇ ਨਾਲ ਤੇ ਫਿਰ ਇਹਦਾ ਮਤਲਬ ਕੀ ਯਾਰ ਵੀ ਜਿਵੇਂ ਜੀ ਮਜ਼ਦੂਰਾਂ ਕਿਸਾਨਾਂ ਦੀ ਗੱਲ ਕਰਦੇ ਆ ਤੇ ਇਸੇ ਤਰੀਕੇ ਮੇਰੇ ਨਾਲ ਨਹੀਂ ਆਏ ਜਿਹੜੀਆਂ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਦੇ ਆ ਵੀ ਯਾਰ ਕਿਸਾਨਾਂ ਮਜ਼ਦੂਰਾਂ ਦਾ ਨਾਹਰਾ ਦਿੰਦੇ ਆ ਵੀ ਯਾਰ ਮੈਂ ਇੱਕ ਮਜ਼ਦੂਰਾਂ ਦਾ ਮੁੰਡਾ ਲੋਕਾਂ ਲਈ ਕੰਮ ਕਰਦਾ ਲੋਕਾਂ ਦੀ ਗੱਲ ਕਰਦਾ ਨਿਰਪੱਖ ਕਰਦਾ ਇਸੇ ਨਾਲ ਹੀ ਜਿਹੜੀ ਮੇਰੀ ਇਨਕੁਆਰੀ ਸੀ ਉਹਦਾ ਇੱਕ ਕਾਰਨ ਹੋਇਆ ਉਹ ਇਨਕੁਆਰੀ ਮੇਰੀ ਐਸਪੀ ਜਸਮੀਤ ਸਿੰਘ ਫਰੀਦਕੋਟ ਨੂੰ ਮਾਰਕ ਹੋਈ ਮੈਨੂੰ ਪ੍ਰਵਾਨੇ ਨੋਟ ਕਰਾਏ ਪਰ ਕਰਾਏ ਉਦੋਂ ਜਦੋਂ ਉਹ ਇਨਕੁਆਰੀ ਹੈ ਜਿਹੜੀ ਉਹ ਦਾਖਲ ਦਫਤਰ ਕਰਤੀ ਜੀ ਦੇਖੋ ਕਿੱਡੀ ਵੱਡੀ ਗੱਲ ਹੈਗੀ ਆ ਇਨਕੁਆਰੀ ਕਰਨ ਤੋਂ ਬਾਅਦ ਤੁਹਾਨੂੰ ਬਾਅਦ ਪਰਵਾਨੇ ਨੋਟ ਕਰਾਇਆ ਜਾਂਦੇ ਆ ਮੈਂ ਫੇਰ ਵੀ ਉੱਥੇ ਜਾਣਾ ਮੈਂ ਕਿਹਾ ਯਾਰ ਮੇਰਾ ਪਰਵਾਨਾ ਮੈਨੂੰ ਨੋਟ ਹੋਇਆ ਤੇ ਅੱਜ ਦੀ ਤੁਹਾਡੇ ਜੈਤੋ ਥਾਣੇ ਵਾਲਿਆਂ ਨੇ ਮੈਨੂੰ ਤਲਾਹ ਦਿੱਤੀ ਆ ਵੀ ਤੂੰ 100 ਫਲਾਣੇ ਨੰਬਰ ਕਮਰੇ 'ਚ ਜਿਹੜਾ ਜਿਹੜਾ ਜਾਣਾ ਹੈਗਾ ਤੇ ਮੈਂ ਆਇਆ ਹੈਗਾ ਪੁੱਛੋ ਮੈਥੋਂ ਕਿਹੜਾ ਸਵਾਲ ਪੁੱਛਦੇ ਹੋ ਦੱਸੋ ਕਿਹੜਾ ਸਬੂਤ ਪਾਲਦੇ ਹੋ ਮੈਂ ਦੇਣ ਨੂੰ ਤਿਆਰ ਹੈਗਾ ਅੱਛਾ ਉਹ ਕਹਿੰਦੇ ਯਾਰ ਹੁਣ ਉਹਦਾ ਟਾਈਮ ਹੀ ਟੱਪ ਗਿਆ ਵੀਰ ਤੁਹਾਡੇ ਦਿੱਤੇ ਹੋਏ ਟਾਈਮ ਤੇ ਮੈਂ ਉੱਥੇ ਗਿਆ ਤੁਹਾਡੀ ਸੱਦੇ ਤੇ ਮੈਂ ਗਿਆ ਉਹ ਪਰਵਾਨੇ ਤੇ ਗਿਆ ਤੇ ਐਨੇ ਨਹੀਂ ਗਿਆ ਤੁਸੀਂ ਇਹ ਮੈਨੂੰ ਮਾਨਸਿਕ ਤੌਰ ਤੇ ਬਿਮਾਰ ਤੇ ਪਰੇਸ਼ਾਨ ਕਿਵੇਂ ਕਰ ਰਿਹਾ ਮੇਰੇ ਜਿੰਨੇ ਝੂਠੇ ਪਰਚੇ ਦਿੱਤੇ ਸਾਰਿਆਂ ਦੇ ਚਲਾਨ ਪੇਸ਼ ਕੀਤੇ ਇੱਕ ਦਿਨ ਚ ਕਈ ਵਾਰੀ ਤਿੰਨ ਤਿੰਨ ਤਰੀਕਾ ਵੀ ਹੁੰਦੀਆਂ ਤੇ ਤਿੰਨ ਤਿੰਨ ਜਮਾਨਤਾ ਵੀ ਕਰਾਉਣੀਆਂ ਹੁੰਦੀਆਂ ਹੁਣ ਜੇ ਮੰਨ ਲਓ ਇੱਕ ਇੱਕ ਬੰਦੇ ਨੇ ਇੱਕ ਜਮਾਨਤ ਲੈਣੀ ਹੈ ਤਾਂ ਉਹਨੂੰ ਤਿੰਨ ਬੰਦੇ ਚਾਹੀਦੇ ਆ ਇੱਕ ਜਮਾਨਬੰਦੀ ਵਾਲਾ ਇੱਕ ਸੈਂਪਲ ਗਵਾਹ ਤੇ ਇੱਕ ਮੈਂਬਰ ਪੰਚਾਇਤ ਜਾਂ ਨੰਬਰਦਾਰ ਇਹਦਾ ਮਤਲਬ ਕਿ ਵੀ ਇੱਕ ਦਿਨ ਚ ਹਾਇਰ ਕਰਨੇ 9 ਬੰਦੇ ਕਿੰਨੇ ਔਖੇ ਆ ਕਿੰਡੀ ਵੱਡੀ ਗੱਲ ਐ ਇੱਕ ਮਜ਼ਦੂਰ ਬੰਦੇ ਨੂੰ ਕਿੰਨਾ ਔਖਾ ਹੋਊਗਾ ਤੇ ਮਾਨਸਿਕ ਤੌਰ ਤੇ ਕਿਸ ਤਰ੍ਹਾਂ ਇਹ ਮੈਨੂੰ ਜਿਹੜਾ ਹੈਗਾ ਮਾਰਨ ਤੇ ਤੋਲੇ ਹੋਏ ਆ ਪਰ ਪੰਜਾਬ ਸਰਕਾਰ ਤਾਂ ਫੇਰ ਉਹੀ ਗੱਲਾਂ ਕਰਦੀ ਆ ਚਾਹੇ 3 ਸਾਲ ਦਾ ਪੀਰੀਅਡ ਪੂਰਾ ਹੋ ਗਿਆ ਪਰ ਉਹ ਕਹਿੰਦੀ ਲਾਅ ਐਂਡ ਆਰਡਰ ਬਿਲਕੁਲ ਸਥਿਤੀਆ ਕਿਸੇ ਤੇ ਕੋਈ ਅਤਿਆਚਾਰ ਨਹੀਂ ਹੋ ਰਿਹਾ ਕਿਸੇ ਤੇ ਕੋਈ ਇਦਾਂ ਦੀ ਗੱਲ ਨਹੀਂ ਹੋ ਰਹੀ ਦੇਖੋ ਜਿਹੜਾ ਹਤਿਆਚਾਰ ਆ ਤੁਹਾਡੇ ਸਾਹਮਣੇ ਹੋਇਆ ਤੁਸੀਂ ਮੇਰੇ ਇਲਾਕੇ ਦੇ ਉਹ ਮੇਰੇ ਸ਼ਹਿਰ ਦੇ ਆਪਾਂ ਪਿੰਡਾਂ ਦੇ ਆ ਮੈਂ ਮੇਰੀ ਇੱਕ ਵੀ ਰਿਪੋਰਟ ਤੁਸੀਂ ਅੱਜ ਤੱਕ ਮੈਨੂੰ ਲੱਗਦਾ 네ਗੇਟਿਵ ਜਿਹੜੀ ਨਹੀਂ ਚਲਾਈ ਹੈਗੀ ਤੇ ਨਾ ਹੀ ਤੁਹਾਡੇ ਕੋਲੇ ਕੋਈ ਇਦਾਂ ਦਾ ਮੇਰਾ ਹੈਗਾ ਡਾਟਾ ਇਹ ਜਿਹਦੇ ਨਾਲ ਮੈਂ ਕਿਸੇ ਨੂੰ ਜਾਂ ਮੈਂ ਆਪ ਕੋਈ ਸ਼ਰਮ ਕਾਰ ਹੋਵਾ ਕਿਸੇ ਗੱਲ ਤੋਂ ਇਸੇ ਤਰ੍ਹਾਂ ਹੀ ਜਿਹੜਾ ਐਸਿਡਮ ਹੈਗਾ ਜੈਤੋ ਦਾ ਕਿਉਂਕਿ ਉਹ ਵਿਧਾਇਕ ਦਾ ਨੇੜੇ ਲਾਇਆ ਹੋਇਆ ਹੈ ਦਾ ਮੈਂ ਤਰੀਕ ਦੇ ਜਾਣ ਦੇ ਬਾਵਜੂਦ ਵੀ ਮੇਰੀਆਂ ਦੋ ਗਾਂ ਹਜਰੀਆਂ ਤੁਸੀਂ ਉਹਦਾ ਰਜਿਸਟਰ ਦੇਖੋ ਚਾਚੇ ਜਿਹਦੇ ਕੋਲੇ ਹੈ ਵੀ ਤੁਸੀਂ ਗਏ ਹੋ ਉਹਨਾਂ ਨੇ ਗਾਇ ਰਹਾ ਜੀ ਦੇਖੋ ਇਹ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਬੀ ਗਏ ਹੂੰ ਜਿੱਦੇ ਮੈਨੂੰ ਚੱਕਿਆ ਜਿੱਦੇ ਮੇਰੇ ਤੇ ਦੋਸ਼ਦਦ ਕੀਤਾ ਮੈਨੂੰ ਉਹਦੇ ਕਿਤੇ ਪੇਸ਼ ਨਹੀਂ ਨਾ ਕੀਤਾ ਨਾ ਇਸ ਦਮ ਦੇ ਕੀਤਾ ਨਾ ਕਿਤੇ ਜੱਜ ਦੇ ਕੀਤਾ ਨਾ ਕਿਤੇ ਕਿਸੇ ਕੋਰਟ ਚ ਕੀਤਾ ਨਾ ਕਚਹਿਰੀ ਚ ਕੀਤਾ ਸਿੱਧਾ ਮਤਲਬ ਦੋਸ਼ਦਦ ਕੀਤਾ ਤੇ ਸਿੱਧਾ ਚੱਲ ਜੇਲ੍ਹ ਚ ਇਸ ਕਰਕੇ ਇਹ ਡਾਟਾ ਜਿਹੜਾ ਜਾਂ ਤਾਂ ਉੱਥੇ ਮੇਰੀ ਫੋਟੋ ਖਿੱਚਿਆ ਕਰਨਾ ਜਾਂ ਉਹ ਰਿਕਾਰਡ ਉਹ ਦੇਖਣ ਵੀ ਪਾਈ ਮਤਲਬ ਵੀ ਇੱਥੇ ਗੋਰਾ ਆਇਆ ਨਹੀਂ ਹੈਗਾ ਇਹ ਤਾਂ ਗੱਲ ਹੈਗੀ ਹੈ ਦੇਖੋ ਜੇ ਉਹ ਪਹਿਲਾਂ ਇਸ ਤਰੀਕੇ ਦਾ ਕਰ ਸਕਦੇ ਆ ਵੀ ਬਿਨਾ ਉਹ ਪੇਸ਼ ਕੀਤੇ ਮੇਰੀ ਸਤਕੰੰਝ ਕਰ ਸਕਦੇ ਤੇ ਉਹ ਇਹ ਵੀ ਕਰ ਸਕਦੇ ਆ ਮਾਨ ਸਰਕਾਰ ਗੋਰਾ ਸਾਹਿਬ ਪਹਿਲਾਂ ਸ਼ੁਰੂ ਤੋਂ ਕਹਿੰਦੇ ਹੁੰਦੇ ਸੀ ਵੀ ਮਾਨ ਸਾਹਿਬ ਨੇ ਦੱਸਿਆ ਵੀ ਲੀਡਰਾਂ ਨੂੰ ਸਵਾਲ ਕਰਿਆ ਕਰੋ ਤੇ ਲੀਡਰ ਅਸੀਂ ਤਾਂ ਜਿਹੜੇ ਇਹੋ ਜਿਹੇ ਬੰਦੇ ਬਣਾ ਦੇਣੇ ਆ ਵੀ ਜਿਹੜੇ ਆਮ ਘਰਾਂ ਦੇ ਆ ਮਜ਼ਦੂਰਾਂ ਦੇ ਜੋ ਕੋਈ ਮੋਬਾਈਲ ਠੀਕ ਕਰਨ ਵਾਲਾ ਕੋਈ ਕਿਹੜਾ ਅਸੀਂ ਉਹਨਾਂ ਨੂੰ ਬਣਾਤਾ ਹੁਣ ਸਾਨੂੰ ਸਮੱਸਿਆਵਾਂ ਪਤਾ ਪਰ ਥੋੜਾ ਸਵਾਲ ਚੱਕਣਾ ਇੰਨਾ ਗਵਾਰਾ ਕਿਉਂ ਗੁਜ਼ਰ ਰਿਹਾ ਸਰਕਾਰ ਨੂੰ ਸਰਕਾਰ ਸਰਪੰਕ ਸਿੰਘ ਦੀ ਗੱਲ ਕਰਨ ਵਾਲੀ ਸਰਕਾਰ ਹੈ ਕਿ ਆਪ ਦੇ ਬਿਲਕੁਲ ਬਿਲਕੁਲ ਪਤਾ ਕੀ ਹੈ ਜੀ ਪਗਵੰਤ ਮਾਨ ਆ ਜਿਹੜਾ ਉਹਦਾ ਖਰਾਬ ਦਿਮਾਗ ਕੀਤਾ ਹੈ ਉਤਲੇ ਲਾਲੇ ਨੇ ਜਿਹੜਾ ਕੇਜਰੀਵਾਲ ਤੇ ਉਦੋਂ ਉਹ ਕੇਜਰੀਵਾਲ ਦਾ ਦਿਮਾਗ ਖਰਾਬ ਕੀਤਾ ਹੋਇਆ ਉਹ ਤੁਹਾਨੂੰ ਪਤਾ ਹੀ ਏ ਏ ਟੀਮ ਨੇ ਇਹ ਉਹਨਾਂ ਦੀ ਬੀ ਟੀਮ ਹੈ ਇਸ ਕਰਕੇ ਇਹ ਇੱਕ ਧੁਰਾ ਬਣਾ ਹੋਇਆ ਪੰਜਾਬ ਨੂੰ ਬਰਬਾਦ ਕਰਨ ਦਾ ਅੱਛਾ ਹੁਣ ਕੇਜਰੀਵਾਲ ਦੱਸਿਆ ਕਰੂਗਾ ਵੀ ਪੰਜਾਬ ਚ ਕੀ ਹੋਣਾ ਤੇ ਕੀ ਨਹੀਂ ਉਹ ਕੌਣ ਹੁੰਦਾ ਸਾਡੇ ਪੰਜਾਬ ਵਾਲ ਇੱਕ ਬਾਹਰੋਂ ਲਿਆ ਕੇ ਬੰਦਾ ਕਵੇ ਵੀ ਮੰਨ ਲਓ ਯਾਰ ਵੀ ਇਸ ਪਾਰਕ 'ਚ ਖੜਕੇ ਕੋਈ ਜੁਪੀ ਦਾ ਮੰਤਰੀ ਸੰਤਰੀ ਜਾਂ ਕੋਈ ਦਿੱਲੀ ਦਾ ਕਵੇ ਵੀ ਮੈਂ ਦੱਸੂਗਾ ਇੱਥੇ ਕਿਹੜੇ ਦਰਖਤ ਲਾਉਣੇ ਆ ਯਾਰ ਪੰਜਾਬ ਦੇ ਲੋਕਾਂ ਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਕਰਦੇ ਆ ਭਰਾਵੋ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੇ ਇਹਨਾਂ ਦੇ ਵਿਧਾਇਕ ਆ ਤੁਸੀਂ ਆ ਬਲਕਾਰ ਸਿੱਧੂ ਵਾਲਾ ਮਾਮਲਾ ਆਪਾਂ ਦੇਖਿਆ ਅਮਿੰਦਰਜੀਤ ਸਿੱਧੂ ਵਾਲਾ ਹੈਗਾ ਆਪਣੇ ਅਮੋਲਕ ਸਿੰਘ ਵਾਲਾ ਹੈਗਾ ਜਿਹੜਾ ਮੇਰੇ ਨਾਲ ਹੋਈ ਆ ਚੰਦ ਭਾਨ ਕੀ ਹੋਈ ਆ ਤੇ ਆ ਹੁਣ ਗੋਠੇ ਹਜੂਰਾ ਸਿੰਘ ਕੀ ਹੋ ਗਿਆ ਆ ਪਿੰਡ ਕਣੀਆਂ ਕੀ ਹੋ ਗਿਆ ਆ ਪਿੰਡ ਹੋਰ ਕਿੰਨੇ ਪਿੰਡ ਗਣਾਵਾ ਮੈਂ ਵੀ ਜਿੱਥੇ ਸਰਪੰਚੀ ਕਹੀ ਜਾਂਦੇ ਵੀ ਯਾਰ ਸਾਡੇ ਤੇ ਆਮ ਆਦਮੀ ਪਾਰਟੀ ਵਾਲੇ ੱੱੱਕਾ ਕਰਾਈ ਜਾਂਦੇ ਆ ਇਹਦਾ ਮਤਲਬ ਕਿ ਵੀ ਉਹ ਜਿਹავਦੇ ਬਣਾਏ ਹੋਏ ਸਰਪੰਚਾ ਮੈਂਬਰਾਂ ਨੂੰ ਬਖਸ਼ ਨਹੀਂ ਰਹੇ ਇਹਦੇ ਤੁਸੀ ਕੁਝ ਨਹੀਂ ਲੱਗਦੇ ਹੈਗੇ ਉਹਨਾਂ ਦੇ ਆਮ ਲੋਕਾਂ ਨੂੰ ਮੈਂ ਸਨੇਹਾ ਦੇਣਾ ਚਾਹਣਾ ਹੈਗਾ ਵੀ ਅਸੀਂ ਜਿਹੜਾ ਕੱਲ ਦਾ ਜਿਹੜਾ ਮੈਂ ਆਲਟੀਮੇਟ ਦਿੱਤਾ ਹੈਗਾ ਸਰਕਾਰ ਨੂੰ ਉਹਦਾ ਜਿਹੜਾ ਸਮਾਂ ਹੈ ਕੱਲ ਨੂੰ ਸਾਨੂੰ ਕਿਸੇ ਇੱਕ ਅਫਸਰ ਨੇ ਸੱਦਾ ਹੈਗਾ ਉੱਥੇ ਅਸੀਂ ਜਾ ਰਹੇ ਹਾਂ ਇਹ ਨਹੀਂ ਕਿ ਮੈਂ ਇਹ ਕੋਈ ਡਰਾਵਾ ਦੇ ਰਿਹਾ ਜਦੋਂ ਬੰਦਾ ਮਾਨਸਿਕ ਤੌਰ ਤੇ ਇੰਨਾ ਟੁੱਟ ਜਾਵੇ ਮੈਂ ਨਹੀਂ ਕਹਿੰਦਾ ਮੈਂ ਹਾਰ ਗਿਆ ਮੈਂ ਕਹਿੰਦਾ ਵੀ ਜਾਂ ਤਾਂ ਮੈਂ ਇਹਨਾਂ ਨੂੰ ਮਾਰੂੰਗਾ ਜਾਂ ਮਰੂੰਗਾ ਗੱਲਾਂ ਦੋ ਆ ਮਾਰੂੰਗਾ ਮਤਲਬ ਇਹ ਵੀ ਜਦੋਂ ਇਹਨਾਂ ਨੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਹੀ ਸੱਚ ਲਿਆਂਦਾ ਮੂਰੇ ਜਾਵੇ ਇਨਾਂ ਤੇ ਜਿਹੜਾ ਜਿਹਨੇ ਇਹਨਾਂ ਨੇ ਮੇਰੇ ਨਾਲ ਕੀਤੀ ਇਹਨਾਂ ਨੂੰ ਜੇਲ੍ਹ ਹੀ ਡੱਕਿਆ ਜਾਵੇ ਇਹਨਾਂ ਦੇ ਪਰਚੇ ਦਰਜ ਹੋਣ ਤੇ ਜਾਇ ਨਹੀਂ ਹੋਊਗਾ ਤੇ ਭਾਈ ਫਿਰ ਠੀਕ ਆ ਜਿਵੇਂ ਬਾਕੀ ਇਲਾਕਿਆਂ ਚ ਬਾਹਰੋਂ ਇਲਾਕੇ ਚ ਬਸ ਸੋਸ਼ਲ ਮੀਡੀਆ ਤੇ ਦੇਖਦੇ ਆ ਵੀ ਬੰਦਾ ਮਰੇ ਤੋਂ ਬਾਅਦ ਇਨਸਾਫ ਮਿਲਦਾ ਫਿਰ ਉਹ ਵੀ ਕਰਕੇ ਦੇਖ ਲਾਂਗੇ ਅਸਲ ਚ ਗੱਲ ਖੜੀ ਕਿੱਥੇ ਆ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਪਰ ਗੱਲ ਖੜੀ ਕਿੱਥੇ ਆ ਕਾਰਨ ਕੀ ਆ ਖੜੀ ਕਿੱਥੇ ਆ ਖੜੀ ਆ ਜੈਤੋ ਦੇ ਵਿੱਚ ਖੜੀ ਆ ਜਿਹੜੀ ਸੇਡਾ ਸਿੰਘ ਵਾਲਿਆਂ ਨੂੰ ਰਾਹ ਜਾਂਦਾ ਤੇ ਇੱਕ ਕੋਠੇ ਆਉਂਦੇ ਆ ਉੱਥੇ ਖੜੀ ਆ ਜਿੱਥੇ ਮੋਲਕ ਸਿੰਘ ਦਾ ਬੋਰਡ ਲੱਗਿਆ ਹੈਗਾ ਵੀ ਰਹਿਸ਼ ਅਮੋਲਕ ਸਿੰਘ ਐਮਐਲਏ ਉੱਥੇ ਖੜੀ ਆ ਗੱਲ ਕਿਉਂਕਿ ਜਾਣੀ ਤਾਂ ਉਧਰ ਨੂੰ ਆਣਾ ਗੱਲ ਗੱਲ ਇਧਰੋਂ ਜਾਣੀ ਉਧਰੋਂ ਨਹੀਂ ਹੋਣੀ ਵੀ ਜੋ ਐਮਐਲਏ ਕਹੂਗਾ ਉਹ ਹੋਣਾ ਇਹ ਐਮਐਲਏ ਜਿਹੜਾ ਹੈਗਾ ਤੁਸੀਂ ਇੱਕ ਦੇ ਇੱਕ ਗੱਲ ਬਹੁਤ ਸਾਫ਼ ਹੈ ਵੀ ਇਹਨੇ ਜ਼ੋਰ ਲਾ ਲਿਆ ਗੋਰੇ ਦੀ ਜੀਬ ਬੰਦ ਕਰਨ ਵਾਸਤੇ ਕਈ ਬਾਈ ਹੋ ਗਈ ਪਰਚੇ ਬਾਈ ਦਰਜ ਕਰਾਤੇ ਕੀ ਬਾਈ ਮੈਨੂੰ ਜੇਲੀ ਵੀ ਭੇਜਦਾ ਬਾਈ ਹੋ ਗਈ ਇੱਥੋਂ ਦੀ ਪੁਲਿਸ ਨੇ ਵੀ ਜ਼ੋਰ ਲਾ ਲਿਆ ਉਹ ਗੋਰਾ ਨਹੀਂ ਉੱਟਦਾ ਜਿਹੜਾ ਇੱਥੋਂ ਦਾ ਡੀਐਸਪੀ ਸੁਖਦੀਪ ਹੈ ਤੇ ਜਿਹੜਾ ਇੱਥੋਂ ਗਿਆ ਹੋਇਆ ਭੂਸਰਿਆ ਐਸਐਚਓ ਹੈ ਰਜੇਸ਼ ਹੈ ਤੇ ਜਿਹੜਾ ਉਹ ਦਰਿੰਦਾ ਬੈਠਾ ਅਮਰਿੰਦਰ ਗੱਲ ਹੈ ਤੇ ਜਾਂ ਉਹਦੇ ਸਾਥੀ ਹੈਗੇ ਆ ਜਿਹੜੇ ਬੁੱਚੜ ਆ ਵੀ ਉਸ ਐਸਐਸਪੀ ਦੇ ਸ਼ਹਿਰੇ ਤੇ ਐਸਐਸਪੀ ਦੇ ਖਾਸੋ-ਖਾਸ ਆ ਮੈਂ ਦੱਸ ਦਿਆਂ ਜਿਹੜਾ ਅਮਰਿੰਦਰ ਗੱਲ ਐਸਐਚਓ ਆ ਉਹ ਸੀਏ ਇਨਚਾਰਜ ਆ ਉਹਨੂੰ ਲੈ ਕੇ ਆਈ ਆ ਮੈਡਮ ਨਾਲ ਆਪਦੇ ਕਿਉਂਕਿ ਉਹਦਾ ਖਾਸਮ ਖਾਸ ਆ ਇਸ ਕਰਕੇ ਉਹਨਾਂ ਨੇ ਜ਼ੋਰ ਲਾ ਲਿਆ ਹਰੇਕ ਪੱਖ ਤੋਂ ਪਰ ਗੋਰਾ ਐ ਤਾਂ ਹੈ ਨਹੀਂ ਵੀ ਆ ਕੇ ਸੌਂ ਗਿਆ ਐ ਤਾਂ ਹੈ ਨਹੀਂ ਵੀ ਤੂੜੀ ਵਾਲੇ ਕੋਠੇ 'ਚ ਵੜ ਗਿਆ ਐ ਤਾਂ ਹੈ ਨਹੀਂ ਵੀ ਮਤਲਬ ਵੀ ਹੁਣ ਤਾਂ ਗੋਰਾ ਜੈਤੂ 'ਚ ਕਦੇ ਆਇਆ ਹੀ ਨਹੀਂ ਬਾਈ ਧਰਨੇ ਵੀ ਕੀਤੇ ਆ ਮਜਾਰੇ ਵੀ ਕਰਦੇ ਕਰਦੇ ਰਵਾਂਗੇ ਪਰ ਗੱਲ ਇੱਕ ਇਹ ਹੈ ਕਿ ਵੀ ਜੇ ਤੁਸੀਂ ਤਾਂ ਤੁਹਾਨੂੰ ਧਾਡੇ ਤੋਂ ਮੈਂ ਬਦਲਾ ਲੈਣਾ ਹੀ ਲੈਣਾ ਹੈ ਇਹ ਨਹੀਂ ਕਿ ਮੈਂ ਛੱਡਣਾ ਚਾਹੇ ਮਰਿਆ ਪਿਆ ਲਵਾ ਤੇ ਚਾਹੇ ਜਿਉਂਦਾ ਪਿਆ ਲਵਾ ਇਹਦਾ ਮਤਲਬ ਕਿ ਇਹ ਹੈ ਕੱਲ ਨੂੰ ਅਸੀਂ ਇੱਕ ਅਫਸਰ ਨੂੰ ਮਿਲਣ ਜਾ ਰਹੇ ਹਾਂ ਪਾਰਸਲਾ ਠੀਕ 1 ਵਜੇ ਦਾ ਮੈਂ ਸੋਚਿਆ ਤੇ ਉਹਦੇ ਤੇ ਸਾਰੇ ਜਿਹੜੀ ਲਿਸਟ ਬਣਾਈ ਹੋਈ ਹੈ ਇੱਥੋਂ ਦਾ ਐਮ.ਐਲ.ਏ. ਰਜੇਸ਼ ਤੇ ਡੀ.ਐਸ.ਪੀ. ਸੁਖਦੀਪ ਤੇ ਅਮਰਿੰਦਰ ਗਿੱਲ ਤੇ ਉਹਦੇ ਨਾਲ ਜਿਹੜੇ ਸਾਥੀ ਆ ਜਿਹੜੇ 10 11 ਜਣੇ ਆ ਇਹ ਮੇਰੀ ਮੌਤ ਦੇ ਜਿਹੜੇ ਜ਼ਿੰਮੇਵਾਰ ਆ ਬਾਈ ਪਰ ਸੁਸਾਇਟੀ ਦਾ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ ਕਿ ਲੱਗਦਾ ਤੁਹਾਡੇ ਸੁਸਾਇਟੀ ਦਾ ਸਾਰਾ ਮਸਲਾ ਹੱਲ ਹੋ ਜਾਊਗਾ ਨਹੀਂ ਹੋਣਾ ਕਿਉਂਕਿ ਅਸਲ ਤਾਂ ਇਹ ਆ ਨਾ ਕਿ ਜਿਹੜੇ ਦਲੇਰ ਬੰਦੇ ਹੋਂ ਤੱਕ ਲੜਦੇ ਰਹਿੰਦੇ ਹੁੰਦਾ ਤੇ ਲੜਦੇ ਰੋ ਤੁਸੀਂ ਲੜਦੇ ਰਹਿਣਾ ਚਾਹੀਦਾ ਲੜਦੇ ਰਹਿਣਾ ਚਾਹੀਦਾ ਪਰ ਇੱਕ ਗੱਲ ਦੱਸੋ ਮੈਨੂੰ ਮੈਂ ਆ ਕਿੱਥ ਕਦੋਂ ਨਹੀਂ ਲੜਿਆ ਮਜ਼ਦੂਰਾਂ ਤੇ ਕਿਸਾਨਾਂ ਵਾਸਤੇ ਕਿੱਥੇ ਕਿਹੜੇ ਆਪਾਂ ਮੋਰਚੇ ਨੂੰ ਆਪਾਂ ਗਏ ਨਹੀਂ ਕਿਹੜੇ ਮੋਰਚੇ ਚ ਹਾਇਰੀਨ ਲਵਾਈ ਤੇ ਕਿਹੜੇ ਦਿੱਲੀ ਵੀ ਗਏ ਆ ਅੱਜ ਤੱਕ ਰੋਧਕ ਤਰੀਕਾ ਪਈ ਜਾਂਦੀਆਂ ਬਾਈ ਜੀ ਜਿਹੜੀਆਂ ਆ ਗੱਲਾਂ ਕਰਦੇ ਆ ਵੀ ਗੋਰਾ ਤਾਂ ਐ ਕਰਦਾ ਜੋ ਕਰਦਾ ਮੈਨੂੰ ਇੱਕ ਸਵਾਲ ਕਰਦਾ ਕਿਤੇ ਮੇਰੇ ਘਰ ਦੀ ਹਾਲਤ ਦੇਖੋ ਤੇ ਉੱਥੇ ਚੱਲ ਕੇ ਦੇਖੋ ਰੋਧਕ ਬਾਈ ਜੀ ਰੋਧਕ ਜਦੋਂ ਸਾਡਾ ਐਕਸੀਡੈਂਟ ਹੋਇਆ ਸੀਗਾ ਸਾਰਾ ਪਰਿਵਾਰ ਅਸੀਂ ਉੱਥੇ ਮਤਲਬ ਸ਼ਿਕਾਰ ਹੋਏ ਆ ਬੱਸਾਂ ਦੇ ਦਿੱਲੀ ਧਰਨੇ ਚ ਵੀ ਗਏ ਆ ਡੱਲੇਵਾਲ ਵਾਲੇ ਮੋਰਚੇ 'ਚ ਵੀ ਗਏ ਆਂ ਭੰਦੇਰ ਵਾਲੇ 'ਚ ਵੀ ਗਏ ਆਂ ਐਥੇ ਵੀ ਜਨੇਡਿਟੇਸ਼ਨ ਉਹਨੇ ਸਾਰਿਆਂ 'ਚ ਗਏ ਆਂ ਤੁਹਾਡੇ ਨਾਲ ਕਿਉਂ ਨਹੀਂ ਖੜਦਾ ਕੋਈ ਤੁਸੀਂ ਸਾਰਿਆਂ ਨਾਲ ਖੜਦੇ ਹੋ ਰੋਲਾ ਪਤਾ ਕੀ ਆ ਮੈਨੂੰ ਤਾਂ ਇਹ ਸਮਝ ਲੱਗਦੀ ਆ ਵੀ ਕਿਤੇ ਨਾ ਕਿਤੇ ਉਧਰ ਦਬਾਅ ਪੈ ਜਾਂਦਾ ਐਮਐਲਏ ਵਾਲੇ ਪਾਸੋਂ ਵੀ ਯਾਰ ਯਾਰ ਗੋਰਾ ਕਿਤੇ ਫਲੈਸ਼ ਨਾ ਕਰ ਦਿਓ ਜੀ ਯੂਨੀਅਨ ਵਾਲਿਆਂ ਨੂੰ ਹੁਣ ਐਮਐਲਏ ਚ ਲਾਉਣਗੇ ਦੇਖੋ ਇਹ ਤਾਂ ਫਿਰ ਹੋ ਹੀ ਰਿਹਾ ਨਾ ਮੰਨ ਲਓ ਵੀ ਜਦੋਂ ਅਸੀਂ ਜਾਂਦੇ ਆਂ ਹਰੇਕ ਦੇ ਫਿਰ ਉਹ ਕਿਉਂ ਆਉਣੀ ਰੋਲੇ ਸਵਾਲ ਆ ਨਾ ਇੱਕ ਜਿਹੜੀਆਂ ਜਥੇ ਇਹ ਨਹੀਂ ਕਿ ਸਾਰੀਆਂ ਜਥੇਬੰਦੀਆਂ ਨੇ ਆਇਆ ਕੀਤਾ ਬਹੁਤ ਸਾਰੀਆਂ ਜਥੇਬੰਦੀਆਂ ਮੇਰੇ ਹੱਕ 'ਚ ਵੀ ਆਈਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਮੇਰੇ ਹੱਕ 'ਚ ਹੈ ਜਿਹੜੇ ਪ੍ਰੈਸ ਨੋਟ ਹੈ ਇੱਥੇ ਹਾਇਰ ਵੀ ਲਵਾਈ ਹੈ ਤੇ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਵੀ ਗੋਰਾ ਸਾਡਾ ਉਹਦੇ ਤੁਸੀਂ ਮੀਡੀਆ ਦੇਖਿਆ ਨਾ ਵੀ ਕਿਸੇ ਨੂੰ ਜਿਵੇਂ ਉਹ ਮਹਿਮਾ ਆਇਆ ਸੀਗਾ ਉਹਨੇ ਕਿਹਾ ਹੀ ਆ ਵੀ ਕਿਸੇ ਨੂੰ ਹੋ ਸਕਦਾ ਵੀ ਲੋੜ ਨਾ ਹੋਵੇ ਮਜ਼ਦੂਰਾਂ ਤੱਕ ਗੋਰੇ ਤੱਕ ਵੀ ਗੋਰਾ ਦਾ ਸਾਡਾ ਅਸੀਂ ਤਾਂ ਆਵਾਂਗੇ ਇਸੇ ਤਰ੍ਹਾਂ ਹੀ ਜੇ ਸਾਰੀਆਂ ਜਥੇਬੰਦੀਆਂ ਆ ਕੇ ਖੜ ਜੰਦੀਆਂ ਤੇ ਇਹ ਮਾਮਲਾ ਕਿਤੇ ਨਾ ਕਿਤੇ ਹੋਰ ਜਾਵੜਨਾ ਸੀ ਤੇ ਹੁਣ ਗੱਲ ਇਹ ਆ ਵੀ ਅਸੀਂ ਤੁਹਾਡੇ ਮਾਣਮਰ ਹੀ ਦੱਸਦੇ ਆ ਜਿਹੜੀ ਤੁਸੀਂ ਸਵਾਲ ਕੀਤਾ ਸੂਸਰਡ ਵਾਲਾ ਮੈਂ ਤਾਂ ਜਵਾਬ ਦਿੰਨਾ ਵੀ ਜਾਂ ਤਾਂ ਮੇਰੀ ਇਨਕੁਆਰੀ ਠੀਕ ਕਰ ਦਿਓ ਫਿਰ ਸਹੀ ਕਰੋ ਜੇ ਤੁਸੀਂ ਵਾਕਈ ਸੱਚੋਂ ਸੱਚ ਤੇ ਆ ਬਾਈ ਜੀ ਤੁਸੀਂ ਕਹਿੰਦੇ ਨਾ ਵੀ ਲੋਕ ਚਿੱਟਾ ਵੇਚਦੇ ਆ ਆਪਾਂ ਕਹਿੰਨੇ ਸਾਰੇ ਕਹਨੇ ਆ ਵੀ ਫਲਾਣਾ ਚਿੱਟਾ ਵੇਚਦਾ ਉਹਦੇ ਬਲਡੋਜ਼ਰ ਨਹੀਂ ਚੱਲਿਆ ਉਹਦੇ ਚੱਲਿਆ ਹੁਣ ਬਲਡੋਜ਼ਰ ਤਾਂ ਬਾਈ ਯਾਰ ਜੇ ਸਹੀ ਮੈਨੇ ਨਾ ਜਿਹੜਾ ਚਿੱਟਾ ਪੁਲਸ ਵਕਾਰ ਰਹੀ ਆ ਆ ਬਟਿੰਡੇ ਕੀ ਹੋ ਗਿਆ ਹੂੰ ਜਿਹੜਾ ਬਟਿੰਡੇ ਵਾਲਾ ਮਾਮਲਾ ਆ ਪਾਉ ਵੀ ਵਿੱਚ ਜਿਹੜਾ ਐਡ ਕਰਨੇ ਆ ਠੀਕ ਆ ਕੁੜੀ ਆ ਸਾਡੀ ਧੀ ਆ ਪੈਣਾ ਚਾਹੋ ਨਸ਼ਾ ਵੇਚਦੀ ਆ ਰਹੁਗੀ ਤਾਂ ਧੀ ਪੈਣੀ ਚਾਹੇ ਕਿਸੇ ਦੀ ਆ ਰੌਲਾ ਇਹ ਵੀ ਉਹਨੂੰ ਚਲਾਉਣ ਵਾਲੇ ਕੌਣ ਆ ਵੱਡੇ ਵੱਡੇ ਅਫਸਰਾਂ ਦੇ ਨਾਮ ਇੱਕ ਕਨਸਟੇਬਲ ਚ ਇੰਨੀ ਤਾਕਤ ਨਹੀਂ ਹੁੰਦੀ ਉਹ ਥਾਣੇ ਚੋਂ ਇੱਕ ਡੰਡਾ ਵੀ ਆਪਦੀ ਮਰਜ਼ੀ ਨਾਲ ਲੈ ਜਿਹੜੇ ਹੱਥ ਫੜੇ ਹੁੰਦੇ ਆ ਇੱਕ ਆਈਪੀਐਸ ਅਫਸਰ ਦੇ ਨਾਲ ਇੱਕ ਕਨਸਟੇਬਲ ਦੀ ਸਿੱਧੀ ਚੈਟ ਹੋਣੀ ਉਹਦੇ ਦੱਸਿਆ ਗਿਆ ਵੀ ਵਟਸਐਪ ਤੇ ਚੈਟ ਹੁੰਦੀ ਸੀ ਇਹ ਇਹ ਵੀ ਕਿਤੇ ਸਵਾਲ ਨਹੀਂ ਖੜੇ ਕਰ ਸੀ ਭਾਈ ਜੀ ਕੱਲੀ ਚੈਟ ਨਹੀਂ ਜੀ ਕੱਲੀ ਚੈਟ ਨਾ ਕਹੋ ਉਹ ਤਾਂ ਬਹੁਤ ਕੁਸ਼ ਵੱਡੇ ਇੱਕ ਕੱਲੇ ਆਪੀਐਸ ਅਧਿਕਾਰੀ ਦੇ ਚ ਜਿਹੜੇ ਚਿੱਠੇ ਨਹੀਂ ਨਿਕਲਨੇ ਇਹਦਾ ਕਈ ਇਹਦੇ ਚ ਐਸਐਚਓ ਕਈ ਡੀਐਸਪੀ ਤੇ ਕਈ ਹੋਰ ਹੋ ਸਕਦਾ ਹੋ ਕਿ ਮੰਤਰੀ ਸੰਤਰੀ ਵੀ ਹੋਣ ਇਹਦਾ ਬੜਾ ਕੁਸ਼ ਨਿਕਲੂਗਾ ਕਿਉਂਕਿ ਜਿਹੜੀ ਉਹ ਸਾਡੀ ਧੀ ਸੀ ਜਿਹ ਉਹ ਸਾਡੀ ਭੈਣ ਸੀ ਜਿਹੜੀ ਅਮਨਦੀਪ ਕੌਰ ਆ ਜਿਹੜੀ ਫੜੀ ਗਈ ਆ ਉਹ ਇੱਡਾ ਰੈਕਟ ਕੱਲੀ ਜਲਾ ਸਕਦੀ ਖਾਰ ਗੱਡੀਆਂ ਹੋਰ ਲਲੜ ਭੱਲੜ ਇਹ ਸਾਰਾ ਕੁਝ ਮੈਂ ਕਹਿੰਦਾ ਮੇਰੀ ਗੱਲ ਸੁਣ ਲਾ ਮਤਲਬ ਤੁਹਾਡੇ ਇੱਕ ਪੱਤਰਕਾਰ ਦਾ ਜਿਹੜਾ ਕੈਮਰਾਮੈਨ ਹੁੰਦਾ ਜੋ ਕੈਮਰਾ ਸਹੀ ਨਾ ਫੜਿਆ ਹੋਵੇ ਤੁਸੀਂ 10 ਵਾਰੀ ਟੋਕਦੇ ਓਨੂੰ 10 ਵਾਰੀ ਕੁੱਤੇ ਹਨੀ ਕਰਦੇ ਆ ਉਹਦੀ ਵੀ ਤੁਹਾ ਕੀ ਕੀਤਾ ਤੇ ਇਹ ਤਾਂ ਯਾਰ ਇੱਥੇ ਕਿੱਡੇ ਉੱਚ ਅਧਿਕਾਰੀ ਹੁੰਦੇ ਆ ਉਹ ਤਾਂ ਕਹਿੰਦੇ ਵੀ ਆ ਅਸੀਂ ਮਤਲਬ ਸਾਡੇ ਆਫਸਰ ਬਹੁਤ ਸਖਤ ਆ ਤੇ ਆਪਾਂ ਅਕਸਰ ਹੀ ਗੱਲਾਂ ਸੁਣਦੇ ਹੁੰਦੇ ਹੁੰਨੇ ਨਾ ਵੀ ਪਰਟੰਡੇ ਬਲਾ ਵੀ ਬੜਾ ਐਸਐਸਪੀ ਮਤਲਬ ਜਿਹੜਾ ਬਹੁਤ ਘੈਂਟ ਆ ਬਾਈ ਉਹਦਾ ਅੜਬ ਵੀ ਬਹੁਤ ਆ ਬਾਈ ਤੇ ਕੀ ਗੱਲ ਬਾਈ ਉਹ ਕਿਸੇ ਕਿਸੇ ਐਸਐਸਪੀ ਡੀਐਸਪੀ ਦੇ ਅੜਬ ਨੂੰ ਮਤਲਬ ਪਤਾ ਹੀ ਨਹੀਂ ਲੱਗਿਆ ਵੀ ਉਹ ਘਰ ਦੀ ਕੀ ਫਿਰਦੀ ਆ ਇਸ ਕਰਕੇ ਸਾਰਾ ਕੁਝ ਹੀ ਪੁਲਿਸ ਨੂੰ ਪਤਾ ਹੈ ਤੇ ਪੋਜੀਟਿਵ ਕਰਾਉਂਦੀ ਆ ਪੁਲਿਸ ਹੀ ਲਿਆਉਂਦੀ ਆ ਤੇ ਦੂਜਾ ਬੰਦਾ ਕਿੱਥੋਂ ਲਿਓ ਦੂਜੇ ਨੂੰ ਮੈਨੂੰ ਦੱਸੋ ਦੂਜਾ ਆਪਾਂ ਮੈਨੂੰ ਐ ਆਪਾਂ ਨੂੰ ਕੀ ਪਤਾ ਵੀ ਕਿੱਥੇ ਐਡੇ ਕਿੱਥੇ ਨਹੀਂ ਪੁਲਿਸ ਕੋਲੇ 100 ਸੋਰਸ ਹੈ ਵੀ ਕਿੱਥੋਂ ਲਿਆਉਣਾ ਹੈ ਕਿਵੇਂ ਵੇਚਣਾ ਤਾਂ ਕਰਕੇ ਬਾਈ ਹੋਰ ਜੇ 60-70000 ਰੁਪਏ ਦੀ ਗੱਲ ਕਰੀਏ ਨ ਹੋਰ ਬਈ ਐਵੇਂ ਨਹੀਂ ਇਹਨਾਂ ਦੇ ਜਿਹੜੇ ਬੂਟ ਆ ਨਾ ਉਹ ਵੀ 5-5000 ਦੇ ਪਾਏ ਹੁੰਦੇ ਆ ਇਹਨਾਂ ਨੇ ਆ ਗੱਡੀਆਂ ਘਰੇ ਦੇਖ ਲਿਓ ਇਹਨਾਂ ਦੇ ਜਵਾਕਾਂ ਕੋਲੇ ਗੱਡੀਆਂ ਦੇਖ ਲਿਓ ਇਹਨਾਂ ਦੀਆਂ ਕੋਠੀਆਂ ਦੇਖ ਲਿਓ ਇਹਨਾਂ ਦੇ ਬੱਲ ਵੀ ਪਹਿਨਦੇ ਨੇ ਉਹ ਕੋੜ ਕੋੜ 20-20000 ਦੇ ਹੁੰਦੇ ਜਿਹੜੇ ਲੱਗੇ ਆ ਤੇ 20000 ਚ ਆਪਾਂ ਨੂੰ ਸਾਰੀ ਉਮਰ ਬਾਥਰੂਮ ਨਹੀਂ ਬਣਦਾ ਆਪਣੇ ਤੋਂ ਇਹਨਾਂ ਦੇ ਇੱਕ ਬੱਲ ਲੱਗੇ ਹੁੰਦਾ ਪੁਲਿਸ ਵਾਲਿਆਂ ਦੇ ਇਸ ਕਰਕੇ ਜਿਹੜੀ ਪੰਜਾਬ ਦੀ ਪੁਲਿਸ ਹੈਗੀ ਆ ਇਹ ਕਿਸੇ ਨੂੰ ਇਨਸਾਫ ਦੇਣ ਦੀ ਬਜਾਏ ਇਹ ਮੁਕਾਬਲਿਆਂ ਵਾਸਤੇ ਲੱਗੀ ਹੋਈ ਆ ਵੀ ਇਹਦਾ ਮੁਕਾਬਲਾ ਬਣਾਤਾ ਤੁਸੀਂ ਇਸ ਗੱਲ ਦਾ ਯਕੀਨ ਮੰਨਿਓ ਪੰਜਾਬ ਵਾਸੀਆਂ ਨੂੰ ਮੈਂ ਤੁਹਾਡੇ ਸਾਹਮਣੇ ਬੇਨਤੀ ਕਰਦਾ ਵੀ ਬਹੁਤ ਸਾਰੇ ਮੁੰਡੇ ਮੈਂ ਉੱਥੇ ਦੇਖਿਆ ਜੇਲ੍ਹ 'ਚ ਵੀ ਨਜਾਇਜ਼ ਆ ਜਿਹੜੇ ਤੱਕੇ ਹੋਏ ਆ ਤੁਸੀਂ ਵੀਡੀਓ ਕਰਕੇ ਆਏ ਆ ਟੈਲ ਮੀ ਫੜਿਆ ਕੁਛ ਨਹੀਂ ਤੇ ਬਣਾਤਾ ਵੀ ਯੋਜਨਾ ਬਣਾਈ ਜਾਂਦੇ ਸੀ ਅਸੀਂ ਕਹਿੰਨੇ ਤੁਸੀਂ ਫੜੋ ਅਸੀਂ ਤੁਹਾਡਾ ਸਹਿਯੋਗ ਕਰਾਂਗੇ ਨਸ਼ੇ ਵਾਲੇ ਵੀ ਤੇ ਜਿਹੜਾ ਜਿਹੜਾ ਦੂਜਾ ਤਬਕਾ ਜਿਹੜਾ ਲੁੱਟਖੋਲ ਆ ਇਹ ਵੀ ਸਹਿਯੋਗ ਕਰਦੇ ਸਾਰੇ ਕਰਨੀ ਚਾਹੀਦੀ ਆ ਸਮਾਜ ਨੂੰ ਸੋਨਾ ਬਣਾਉਣਾ ਪਰ ਜਿਹੜੀ ਤੁਸੀਂ ਆ ਗੱਲ ਕਰਦੇ ਵੀ ਵੀ ਇੱਕ ਨਾ ਪਾਲਿਸੀ ਬਣਾਈ ਆ ਸਰਕਾਰ ਨੇ ਤੋ ਥਾਣੇ 'ਚ ਤੁਸੀਂ ਸ਼ਾਇਦ ਤੁਹਾਡੇ ਨਾ ਧਿਆਨ 'ਚ ਘਟਾ ਤੁਸੀਂ ਰੋਜ਼ ਦੀ ਪੜਤਾਲ ਕਰ ਲਿਓ ਜਾ ਕੇ ਫ੍ਰੀ ਕੋਟ ਥਾਣਿਆਂ ਦੀ ਸਿਟੀ ਥਾਣੇ 'ਚ ਡੇਲੀ ਇੱਕ ਪਰਚਾ ਦੇਣਾ ਪਤਾ ਤਾਂ ਨਹੀਂ ਇਸ ਗੱਲ ਦਾ ਪਰਚਾ ਦੇਣਾ ਦੇਣਾ ਜ਼ਰੂਰ ਹੈ ਕਿਉਂਕਿ ਐਸਐਸਪੀ ਦੀ ਬੱਲੇ ਬੱਲੇ ਕਰਾਉਣੀ ਆ ਉਹਦਾ ਕਾਰਨ ਹੈ ਵੀ ਯਾਰ ਪੌਲਾਂ ਦੀ ਚੋਰ ਆ ਠੱਗਾ ਸਾਰਾ ਫੜ ਲਿਓ ਤੁੰਨ ਦਿਓ ਬਸ ਇੱਕ ਰੋਜ਼ ਪਰਚਾ ਦੇਣਾ ਇਹ ਤਾਂ ਨਹੀਂ ਯਾਰ ਹੁਣ ਪਰ ਆਪਦੇ ਸਿਰਫ ਸਟਾਰ ਵਧਾਉਣ ਸਟਾਰ ਵਧਾਉਣ ਕਰਕੇ ਭਾਈ ਜੀ ਤੁਸੀਂ ਉਹਦੀ ਪੜਤਾਲ ਕਰ ਲਓ ਰੋਜ਼ ਐਫ ਆਈ ਆਰ ਦੇਖ ਲਓ ਜੇ ਡੇਲੀ ਨਾ ਨਿਕਲੇ ਮੈਂ ਜ਼ਿੰਮੇਵਾਰ ਯਾਰ ਭਾਈ ਕਮਾਲ ਹੋ ਗਈ ਕਿਹੜੇ ਰਾਹ ਪਾਈ ਜਾਂਦੇ ਹੋ ਤੁਸੀਂ ਲੋਕਾਂ ਨੂੰ ਕੀ ਕਰੀ ਜਾਂਦੇ ਹੋ ਲੋਕ ਫਿਰ ਮੈਨੂੰ ਦੱਸੋ ਧਰਨਾ ਤੁਸੀਂ ਲੱਗਣ ਨਹੀਂ ਦਿੰਦੇ ਗੱਲ ਤੁਸੀਂ ਕਰਨ ਨਹੀਂ ਦਿੰਦੇ ਫਿਰ ਭਾਈ ਲੋਕੀ ਗੱਲ 'ਚ ਫਾਹੀ ਪਾਉਣਗੇ ਕਰਨਗੇ ਕੀ ਇਸੇ ਤਰ੍ਹਾਂ ਹੀ ਜਿਹੜੀ ਆਪਾਂ ਆ ਬਠਿੰਡੇ ਵਾਲੀ ਗੱਲ ਦੱਸੀ ਆ ਕਰਨਲ ਦੱਸੀ ਆ ਔਰ ਫੌਜੀ ਵਾਲੀ ਦੱਸੀ ਆ ਆ ਜਲੰਧਰ ਵਾਲੀ ਦੱਸੀ ਆ ਗੁਰੂਸਾ ਰਹਾਏ ਵਾਲੀ ਦੱਸੀ ਆ ਇਹ ਸਾਰਿਆਂ ਵਾਲੀ ਇਹ ਜਿਹੜੀ ਅਨਮਨੁੱਖੀ ਦਿਸਦੜ ਵਾਲੀ ਇਹ ਸਾਰੀਆਂ ਕਹਾਣੀਆਂ ਤੁਹਾਡੇ ਮੂਰੇ ਜੜੀਆਂ ਦੱਸੀਆਂ ਹੈਗੀਆਂ ਇਹ ਬਿਲਕੁਲ ਠੀਕ ਦੱਸੀਆਂ ਹੈਗੀਆਂ ਇਸ ਕਰਕੇ ਮੈਂ ਸਾਰੇ ਸਮਾਜ ਨੂੰ ਇੱਕ ਗੱਲ ਕਹਿਣਾ ਵੀ ਜਿਵੇਂ ਤੁਸੀਂ ਪਹਿਲਾਂ ਕਹਿੰਦੇ ਸੀ ਨਾ ਦਿੱਲੀ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਅਸੀਂ ਭਰਾਵੋ ਤੁਹਾਡੇ ਆ ਤੁਸੀਂ ਸਾਡੇ ਆ ਸਾਡੀ ਸਾਂਝ ਆ ਤੁਹਾਡੇ ਨਾਲ ਇੱਕ ਮਤ ਹੋ ਕੇ ਚੱਲੀਏ ਇੱਕ ਫਲੀਟ ਪਰਮ ਦੇ ਇਕੱਠੇ ਹੋ ਜੀਏ ਤੇ ਨਹੀਂ ਵਟਿਆ ਤੁਹਾਡਾ ਵੀ ਨਹੀਂ ਜਾਣਾ ਤੇ ਸਾਡਾ ਦਾ ਵਟੇ ਨਹੀਂ ਗਿਆ ਸਾਡੇ ਮਜ਼ਦੂਰਾਂ ਦਾ ਵਟਾ ਹੀ ਨਹੀਂ ਜਾਣਾ ਕਦੇ ਤੇ ਨਾ ਵਟਿਆ ਗਿਆ ਤੇ ਵਟਿਆ ਹੁਣ ਤੁਹਾਡਾ ਵੀ ਨਹੀਂ ਜਾਣਾ ਅਖਰ ਇਹਨੇ ਬਈ ਯਾਰ ਦੇਖੋ ਤੁਸੀਂ ਕੀ ਹੋਇਆ ਕੀ ਹੋਇਆ ਕਿ ਪਿਛਲੇ ਦਿਨ ਬਾਰਡਰ ਤੇ ਕੀ ਹੋਇਆ ਆ ਸਕੂਲ ਵਾਲੇ ਚ ਚੌਂਕਲੇ ਚ ਕੀ ਹੋਇਆ ਕੱਲ ਸਾਡੀ ਕੁੜੀ ਆ ਭੈਣ ਆ ਸਾਡੀ ਬੜਾ ਉਹਦੇ ਨਾਲ ਸਾਡੀ ਨੇੜਤਾ ਰਹੀ ਆ ਭੈਣ ਆ ਸਾਡੀ ਜਿਹੜੀ ਬਿੰਦੂ ਕੁੜੀ ਆ ਬੀਕੇ ਜੁਗਰਾਹਾਂ ਦੀ ਤੇ ਉਥੋਂ ਦੀ ਇੱਕ ਸਪਾਟ ਨੇ ਉਹਦੇ ਚ ਪੇੜਾ ਮਾਰਿਆ ਤੇ ਅਸੀਂ ਉਹਨੂੰ ਬੇਨਤੀ ਕਰਦੇ ਹਾਂ ਵੀ ਜੇ ਉਹਦੇ ਪਰਿਵਾਰ ਆਹ ਵੀਡੀਓ ਦੇਖੂਗਾ ਉਹਨੂੰ ਕਹੋ ਅਸੀਂ ਉਹ ਤੁਹਾਡੇ ਮਾਦਰ ਨਹੀਂ ਉਹਨੂੰ ਕਹਨੇ ਆ ਵੀ ਸ਼ਰਮ ਕਰੇ ਮਾੜੀ ਮੋਟੀ ਜਿਹੜੀ ਉਹ ਕੁੜੀ ਹੈਗੀ ਐ ਕਿ ਇਨਕਲਾਬੀ ਹੈਗੀ ਐ ਉਹ ਕੋਈ ਦਾਪੇਜ ਨਹੀਂ ਖੇਡ ਰਹੀ ਉਹ ਲੋਕਾਂ ਦੀਆਂ ਲੜਾਈਆਂ ਲੜ ਰਹੇ ਆ ਉਹ ਕੋਈ ਐ ਨਹੀਂ ਹੈਗਾ ਵੀ ਇਹਨਾਂ ਨੇ ਇੱਥੇ ਕੋਈ ਜ਼ਮੀਨਾਂ ਖਰੀਦਣੀਆਂ ਹੈਗੀਆਂ ਇਸ ਕਰਕੇ ਤੁਹਾਡੇ ਸਾਹਮਣੇ ਅਸੀਂ ਬੇਨਤੀ ਕਰਦੇ ਆਂ ਵੀ ਇੱਥੋਂ ਦੇ ਹਾਈ ਕੋਰਟ ਨੇ ਸੁਪਰੀਮ ਕੋਰਟ ਨੇ ਵੀ ਇਹ ਗੱਲ ਮੰਨ ਲਈ ਹੈਗੀ ਆ ਵੀ ਜਿਹੜੀ ਪੰਜਾਬ ਦੀ ਪੁਲਿਸ ਹੈਗੀ ਉਹ ਹੱਦਾਂ ਪਾਰ ਕਰ ਰਹੀ ਹੈ ਇਸ ਕਰਕੇ ਸਾਨੂੰ ਹੱਦਾਂ ਰੋਕਣੀਆਂ ਕਿਵੇਂ ਆ ਜਾਂ ਤਾਂ ਫਿਰ ਭਾਈ ਠੀਕ ਹੈ ਵੀ ਜਿਵੇਂ ਮੈਂ ਤੁਹਾਨੂੰ ਸੁਨੇਹਾ ਦਿੱਤਾ ਵੀ ਠੀਕ ਆ ਪਾਲੋ ਗੱਲ ਚ ਰਸੇ ਮਰਜੋ ਫਿਰ ਇਨਸਾਫ਼ ਮਿਲੂਗਾ ਤੇ ਜਾ ਵੇਰਾ ਮਿਲੂਗਾ ਇੱਕ ਮਤ ਹੋ ਜੋ ਸਾਰੀਆਂ ਕੌਮਾਂ ਇਕੱਠੀਆਂ ਹੋ ਜੀਏ ਤੇ ਇਹ ਭਗਵੰਤ ਮਾਨ ਦੀ ਗੱਲ ਛੱਡੋ ਨਰੇ ਅਮਲਾਂ ਦੀਆਂ ਬ੍ਰੇਕਾਂ ਚੈੱਕ ਕਰ ਮੜ ਗਈਆਂ ਇਹ ਗਲੀ ਚੈੱਕ ਕਰਨ ਆਪਦੇ ਗੋਡਿਆਂ ਦਾ ਇਹਨਾਂ ਦੀ ਰੇਸ ਦੇਖੀ ਕਿਵੇਂ ਲਮਾਉਦੇ ਲੋਕ ਬਾਈ ਜੀ ਅਸੀਂ ਪਿੰਨਾ ਚ ਜਦੋਂ ਜਾਂਦੇ ਆ ਹੋਰ ਬਹੁਤ ਸਾਰੇ ਲੋਕ ਪਾਥੀਆਂ ਜੋੜ ਲੱਗ ਗਏ ਕਹਿੰਦੇ ਵੀ 2027 ਚ ਕੰਮ ਆਉਣੀਆਂ ਬਹੁਤ ਸਾਰੇ ਲੋਕ ਪਾਥੀਆਂ ਜੋੜਨ ਲੱਗ ਗਏ ਵੀ ਕੋਈ ਨਹੀਂ ਸਿਆਲੈਦ ਕੀ ਭਣਾ ਆਪਾਂ ਨੂੰ ਕੱਢਣਾ ਪੈ ਜੇ ਪਰ 2027 ਚ ਜਿਹੜੀਆਂ ਪਾਥੀਆਂ ਇਸ ਤਰੀਕੇ ਜੋੜਨੀਆਂ ਵੀ ਬੀਬੀਆਂ ਨੇ ਜਿਹੜਾ ਹਜ਼ਾਰ-ਹਜ਼ਾਰ ਰੁਪਈਆ ਦਾ ਵਾਅਦਾ ਕੀਤਾ ਇੱਕ ਤਾਂ ਉਹ ਤੇ ਹੋਰ ਇਹ ਆਪਣੇ ਜਿਹੜਾ ਪਿੱਛੇ ਜੀ ਤੁਸੀਂ ਇੱਕ ਗੱਲ ਜਿਹੜੀ ਹੈਗੀ ਆ ਆਪਾਂ ਦੇਖੀ ਆ ਸਾਰਿਆਂ ਨੇ ਇਹਨਾਂ ਨੇ ਬਜਟ ਪੇਸ਼ ਕੀਤਾ ਕਿਤੇ ਵੀ ਆਪਣੇ ਤਬਕੇ ਲਈ ਇੱਕ ਵੀ ਕੋਈ ਛੰਮ ਦੀ ਗੱਲ ਕੀਤੀ 4300 ਕਹਿੰਦੇ ਐਸੀ ਮਜ਼ਦੂਰਾਂ ਦੇ ਅਸੀਂ ਕਰਜ਼ੇ ਮਾਫ਼ ਕਰਦੇ 4300 ਦੇ ਕਰਜ਼ੇ ਤੇ ਫਿਰ ਇਹ ਮਾਈਕਰੋ ਫਾਈਨਾਂਸ ਵਾਲੇ ਆ ਤੜਕੀ ਆ ਕੇ ਬਹਿ ਜਾਂਦੇ ਆ ਤੂੰ ਕਿਧਰੋਂ ਆਉਂਦੇ ਆ ਫਿਰ ਉਹ ਕਾਹਤੋਂ ਆਈ ਜਾਂਦੇ ਆ ਗੱਲ ਤਾਂ ਤਾਂ ਆ ਬਾਈ ਜੀ ਤਾ ਮੰਨਈਏ ਭਗਵੰਤ ਮਾਨ ਨੂੰ ਵੀ ਮਾਈਕਰੋ ਫਾਈਨਾਂਸ ਦੇ ਜਿਹੜੇ ਕਰਜ਼ੇ ਆ ਸਾਰਿਆਂ ਤੇ ਸਾਰੇ ਮਤਲਬ ਲਖੀਰ ਮਾਰਤੀ ਤੇ ਦੂਜੀ ਗੱਲ ਇਹ ਵੀ ਲੋ ਭਾਈ ਮੈਂ ਤੁਹਾਨੂੰ ਜਿਹੜਾ ਸਟੇਟਿ ਵਿੱਚ ਜਿਹੜਾ ਹਿੱਸਾ ਪੋਣਾ ਤੇ ਲੱਖ ਰੁਪਈਆ ਤੁਹਾਨੂੰ ਮਤਲਬ ਬਿਨ ਬਿਆਜ ਆ ਜਿਹੜਾ ਦਿਨਾ ਹੈਗੀਆਂ ਜਿਵੇਂ ਲੈਂਪਟ ਕਮਾਉਂਦੇ ਹੈਗੀਆਂ ਤੇ ਠੀਕ ਹੈ ਸਾਡੇ ਮਜ਼ਦੂਰਾਂ ਦੇ ਕਰਦੇ ਵਾਰੇ ਵਾਰੇ ਨੇਰੇ ਦੇਖੋ ਮਜ਼ਦੂਰਾਂ ਨੂੰ ਤਾਂ ਉਹ ਬਿਲਕੁਲ ਆਪਣਾ ਇੱਕ ਦੁਸ਼ਮਣ ਸਮਝ ਰਿਹਾ ਇਹ ਤੁਹਾਨੂੰ ਜਿਹੜਾ ਭਗਵੰਤ ਮਾਨ ਹੈਗਾ ਪਰ ਉਹਦਾ ਠੀਕ ਹੈ ਵੀ 3 ਸਾਲ ਨਿਕਲ ਗਏ ਜਿੱਥੇ 3 ਸਾਲ ਨਿਕਲ ਗਏ 2 ਸਾਲ ਹੋਰ ਸਹੀ ਇਹ ਦੂਤੇ ਹੋਰ ਕੀ ਤੁਸੀਂ ਤਲਾਟਾ ਦਿਓਗੇ ਇਹੀ ਵੀ 5-7 ਪਰਚੇ ਹੋਰ ਇੱਧਰ ਕੀ ਉੱਧਰ ਕੀ ਦੇ ਦੇ ਲੈ ਤਰੇ ਇਹੀ ਕਰੀ ਜਾਣਾ ਤੇ ਜਿਹੜਾ ਪੰਜਾਬ ਨੂੰ ਬਰਬਾਦ ਕਰਨ ਤੇ ਲੱਗੇ ਹੋਇਆ ਇਹ ਭਗਵੰਤ ਮਾਨ ਦੇਖੋ ਇੱਕ ਆਪਾਂ ਕਹਿੰਦੇ ਨਾ 75 ਸਾਲ ਹੋ ਗਏ ਯਾਦੋਂ ਇਹਨੂੰ ਹੁਣ ਦੂਜੂ ਹੋ ਗਿਆ ਕੰਮ ਵੀ 5 ਸਾਲਾਂ ਦੇ ਵਿੱਚ 75 ਸਾਲ ਆਪਾਂ ਪਿੱਛੇ ਹੋ ਗਏ ਆ ਇਹਦਾ ਮਤਲਬ ਕੋਈ 150 ਸਾਲ ਥੱਲੇ ਦੱਬ ਗਿਆ। ਇਸ ਕਰਕੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਮਾਦਮ ਰਹੀਓ ਉੱਠੋ ਲੋਕੋ ਜਾਗੋ। ਇਹ ਕੁਛ ਨਹੀਂ ਆ ਕੋਈ ਗੱਲ ਨਹੀਂ ਹੈ ਵੀ ਆ ਮੰਦਰਿਕਾ ਤੇ ਜਾ ਕੇ ਸਾਡਾ ਜਿਹੜਾ ਪੂਰਾ ਪੱਲਾ ਪੈ ਜਾਊਗਾ। ਜਾ ਸਾਨੂੰ ਮਤਲਬ ਇਹਨਾਂ ਦੀਆਂ ਆ ਜਿਹੜੀਆਂ ਚੌਧਰਾ ਪਿੱਛੇ ਮਤਲਬ ਆਪਾਂ ਇਹਨਾਂ ਨੇ ਆਪਦੇ ਦਾ ਭਾਈਚਾਰਾ ਖਰਾਬ ਕਰੀ ਜਾਂਦੇ ਆ, ਸਾਂਝ ਕਰੀ ਜਾਂਦੇ ਆ ਤੇ ਜਿੰਨੀਆਂ ਵੀ ਕਿਸਾਨ ਮਜ਼ਦੂਰ ਜਥੇਬੰਦੀਆਂ ਮੰਨ ਉਹਨਾਂ ਨੂੰ ਇੱਕ ਸਨੇਹਾ ਦਿਨਾ ਵੀ ਭਰਾਓ। ਉਹੀ ਬਣ ਜੋ ਜਿਵੇਂ ਦਿੱਲੀ ਸੀ। ਦੇਵੇਂ ਉੱਤੇ ਲਖਾਂ ਦੇ ਸੀ ਨ ਵੱਡੇ ਵੱਡੇ ਬੋਰਡਾਂ ਤੇ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਹੁਣ ਇੱਕ ਗੱਲ ਹੈ ਹੁਣ ਅਸੀਂ ਤਾਂ ਅਨੇਕਾਂ ਵਾਰੀ ਵੱਡੇ ਵੱਡੇ ਕਾਫਲੇ ਡੱਲੇਵਾਲ ਦੇ ਲੈ ਕੇ ਗਏ ਤੇ ਕੀ ਸਿੱਧੂਪੁਰ ਜਿੱਥੇ ਬੰਦੀ ਦੇ ਕਿਸੇ ਇੱਕ ਵੀ ਬੰਦੇ ਨੇ ਸਾਡੇ ਨਾਂ ਤੇ ਕੋਈ ਪੋਸਟ ਪਾਈ ਵੀ ਮਾੜਾ ਹੋਇਆ ਅਸੀਂ ਇਹ ਨਹੀਂ ਕਹਿੰਦੇ ਉਹਨਾਂ ਨੂੰ ਨਿਸ਼ਾਨਾ ਬਣਾਉਣੇ ਨਾ ਸਾਡੇ ਭਰਾ ਉਹ ਡੱਲੇਵਾਲ ਝਾਕ ਕੇ ਤਾਂ ਦੇਖਣ ਡੱਲੇਵਾਲ ਵੱਲ ਝਾਕ ਕੇ ਤਾਂ ਦੇਖਣਾ ਸੀ ਤਾਂ ਡੱਲੇਵਾਲ ਦੇ ਨਾਲ ਅਸੀਂ ਤਾਂ ਗਏ ਆ ਸਾਡਾ ਤਾਂ ਪਿਓ ਆ ਇਹ ਤਾਂ ਜਾਵਾਂਗੇ ਹੁਣ ਜਿਵੇਂ ਜੋਗਿੰਦਰ ਗਰਾਹ ਉਹ ਵੀ ਸਾਡਾ ਜਝਾਰੂ ਸਾਥੀ ਹੈ ਅਸੀਂ ਤਾਂ ਉਹਦੀ ਵੀ ਹਮੈਤ ਕਰਾਂਗੇ ਕਿਸੇ ਵੀ ਧਰਨੇ ਦੀ ਸਾਰੇ ਸਾਥੀ ਆ ਜਿੰਨੀਆਂ ਜਥੇਬੰਦੀਆਂ ਸੰਯੁਕਤ ਮੋਰਚੇ ਦੀਆਂ ਤੋਂ ਵੱਖਰੀਆਂ ਵੀ ਸਾਰਿਆਂ ਦੀ ਹਮੈਤ ਕਰਦੇ ਆ ਕਰਦੇ ਰਵਾਂਗੇ ਪਰ ਆਏ ਨਹੀਂ ਆਪ ਦੇ ਵਾਰੀ ਸਲਿੱਪ ਨਾ ਮਾਰਿਆ ਕਰੋ ਧੰਨਵਾਦ